ਦੋਸਤੋ, ਮੈਂ ਗੀਤਕਾਰ ਪਿੰਦਰ ਸਹੌਲੀ ਵਾਲਾ। ਪਿਆਰ ਵਾਲੇ ਸੱਜਣਾਂ ਨੂੰ ਪਤਾ ਕਿ ਕਲਮ ਛੱਡਣ ਲੱਗਿਆ ਸੀ, ਪਰ ਫਿਰ ਦਿਲ ਦੇ ਵਿੱਚ ਆਇਆ, ਇੱਕ ਸੱਜਣ ਨੇ ਸਲਾਹ ਦਿੱਤੀ ਕਿ ਯਾਰ, ਇੱਕ ਅੱਧੇ ਬੰਦੇ ਪਿੱਛੇ ਪ੍ਰਮਾਤਮਾ ਦਾ ਦਿੱਤਾ ਹੋਇਆ ਗੁਣ ਉਹਦੇ ਵੱਲੋਂ ਕਿਉਂ ਪਿੱਠ ਕਰਨੀ ਆ? ਉਹ ਕਹਿੰਦਾ, ਅੱਜ ਤਾਂ ਐਡਾ ਪਲੇਟਫਾਰਮ ਤੇਰੇ ਮੂਹਰੇ ਪਿਆ, ਸੋਸ਼ਲ ਮੀਡੀਆ ਵਾ, ਕਹਿੰਦਾ ਤੂੰ ਆਪ ਦਾ ਲਿਖ, ਆਪ ਦਾ ਗਾ, ਤੂੰ ਕਿਸੇ ਤੋਂ ਲੈਣਾ ਕੀ ਆ? ਇੱਥੇ ਤਾਂ ਸੋਨੂ ਸੀਤੋਂ ਵਾਲੇ ਹੁਣੀ ਚੱਲ ਗਏ। ਠੀਕ ਆ ਜੀ। ਬੰਦੇ ਨੇ ਕਿਹਾ, ਕਹਿੰਦਾ ਤੈਨੂੰ ਤਾਂ ਪ੍ਰਮਾਤਮਾ ਨੇ ਕਲਮ ਬਖਸ਼ੀ ਹੋਈ ਆ, ਤੂੰ ਆਪ ਦਾ ਚੰਗਾ ਲਿਖ, ਚੰਗਾ ਗਾ। ਸੋ ਦੁਬਾਰਾ ਕਲਮ ਚੱਕੀ ਆ ਤੇ ਸ਼ੁਰੂਆਤ ਵੀ ਨਵੇਂ ਸਿਰਿਓਂ ਕਰਨ ਲੱਗੇ ਆ। ਇਸੇ ਕਰਕੇ ਮੈਂ ਜਿਹੜਾ ਪੇਜ ਆ ਮੇਰਾ ਇਸ਼ਕ ਮੇਰੇ ਗੀਤ ਨਵੇਂ ਸਿਰਿਓਂ ਬਣਾਤਾ ਵੀ ਪਿਛਲਾ ਸਾਰਾ ਕੁਝ ਹੀ ਛੱਡ। ਠੀਕ ਆ ਜੀ। ਸੋ ਇਸ ਪੇਜ ਨੂੰ ਫੋਲੋ ਕਰ ਲਵੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬਾਕੀ ਕਮੈਂਟ, ਲਾਈਕ ਜੋ ਵੀ ਤੁਸੀਂ ਮੇਰੀ ਕਲਮ ਦੀ ਖਾਤਰ ਜੇ ਤੁਸੀਂ ਇਹਨੂੰ ਚੱਲਦੀ ਰੱਖਣਾ ਚਾਹੁੰਦੇ ਹੋ, ਪਿਆਰ ਵਾਲਿਆਂ ਨੂੰ ਬੇਨਤੀ ਆ, ਤਾਂ ਜ਼ਰੂਰ ਕਰਿਆ ਕਰੋ। ਅੱਜ ਮੈਂ ਪੰਜਾਬ ਦਾ ਉਹ ਮਹਾਨ ਸ਼ਾਇਰ ਦੇਬੀ ਮਕਸੂਸਪੁਰੀ ਜੀ ਨੂੰ ਸੁਣ ਕੇ ਮੈਂ ਲਿਖਣਾ ਸ਼ੁਰੂ ਕੀਤਾ ਤੇ ਹਮੇਸ਼ਾ ਸ਼ਾਇਰੀ ਜੋ ਉਹਨਾਂ ਦੀ ਸੀ, ਦੇਬੀ ਲਾਈਵ ਜਦੋਂ ਆਉਣ ਲੱਗੇ ਨੇ, ਮੇਰੀ ਉਦੋਂ ਦੁਕਾਨ ਹੁੰਦੀ ਸੀ, ਦੇਬੀ ਲਾਈਵ ਫਿਰ ਐਂ ਹੁੰਦਾ ਸੀ ਵੀ ਪੂਰਾ ਪੂਰਾ ਦਿਨ ਉਹੀ ਚੱਲੀ ਜਾਂਦਾ ਸੀ, ਕਿਉਂਕਿ ਮੈਨੂੰ ਇੰਨੇ ਕੁ ਵਧੀਆ ਲੱਗਦੇ ਸੀ ਉਹਨਾਂ ਦੇ ਸ਼ਾਇਰ। ਫਿਰ ਉਹਨਾਂ ਨੂੰ ਦੇਖ ਕੇ ਵੀ ਯਾਰ ਇੱਦਾਂ ਦਾ ਕੁਛ ਲਿਖੀਏ, ਸ਼ਾਇਰੀ ਸ਼ੁਰੂ ਕੀਤੀ ਸੀ। ਸੋ ਉਹਨਾਂ ਦੀ ਇੱਕ ਲਿਖਤ ਤੁਹਾਡੇ ਰੂਬਰੂ ਕਰਕੇ ਸ਼ੁਰੂਆਤ ਕਰਨ ਜਾ ਰਿਹਾ। ਮੇਰੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਸੋ ਕੀ ਲਿਖਿਆ ਉਹਨਾਂ ਨੇ, ਉਹ ਤੁਹਾਡੇ ਰੂਬਰੂ ਆ। ਆਸ ਕਰਦਾ ਪਿਆਰ ਬਖਸ਼ੋਗੇ। ਜਿਨ੍ਹਾਂ ਦੀ ਫਿਤਰਤ ਵਿੱਚ ਦਗਾ, ਉਹ ਕਦੇ ਵਫਾਵਾਂ ਨਹੀਂ ਕਰਦੇ। ਜੋ ਰੁੱਖ ਜ਼ਿਆਦਾ ਉੱਚੇ ਨੇ, ਉਹ ਕਿਸੇ ਨੂੰ ਛਾਵਾਂ ਨਹੀਂ ਕਰਦੇ। ਮੰਨਿਆ ਉਹ ਸਭ ਤੋਂ ਚੰਗੇ ਨੇ, ਪਰ ਸਾਨੂੰ ਭਾ ਕੀ ਉਹਨਾਂ ਦਾ, ਸਾਡੇ ਵੱਲ ਨਿਗਾਹਾਂ ਨਹੀਂ ਕਰਦੇ।
ਮੰਨਿਆ ਉਹ ਸਭ ਤੋਂ ਸੋਹਣੇ ਨੇ, ਮੰਨਿਆ ਉਹ ਚੰਗਾ ਗਾਉਂਦੇ ਨੇ, ਪਰ ਸਾਨੂੰ ਭਾ ਕੀ ਉਹਨਾਂ ਦਾ, ਸਾਡੇ ਵੱਲ ਨਿਗਾਹਾਂ ਨਹੀਂ ਕਰਦੇ। ਦੇਬੀ ਖੁਦ ਅੱਗੇ ਕਿੰਜ ਵਧਣਾ, ਇਹ ਜ਼ਰੂਰ ਸੋਚਦੇ ਰਹਿੰਦੇ ਆਂ, ਪਰ ਕਿਸੇ ਖਿਲਾਫ ਤੂੰ ਸੱਚ ਜਾਣੀ ਅਸੀਂ ਕਦੇ ਸਲਾਹਾਂ ਨਹੀਂ ਕਰਦੇ। ਪਰ ਕਿਸੇ ਖਿਲਾਫ ਤੂੰ ਸੱਚ ਜਾਣੀ ਅਸੀਂ ਨਹੀਂ, ਅਸੀਂ ਕਦੇ ਸੁਲਾਹਾਂ ਨਹੀਂ ਕਰਦੇ। ਬੰਦੇ ਦਾ ਇੱਕ ਪਿਆਰ ਹੀ ਚੇਤੇ ਰਹਿ ਜਾਂਦਾ, ਇਸ ਦੁਨੀਆ ਤੋਂ ਹੋਰ ਕੋਈ ਕੀ ਲੈ ਜਾਂਦਾ। ਬਾਹਰ ਕਫਨ ਤੋਂ ਖਾਲੀ ਹੱਥ ਸਿਕੰਦਰ ਦੇ, ਓਏ ਜਾ ਸਕਦਾ ਕੁਝ ਨਾਲ ਤਾਂ ਸੱਚੀ ਲੈ ਜਾਂਦਾ। ਤੁਰਿਆ ਫਿਰਦਾ ਪਿੱਛੇ ਕਿਸੇ ਦੀ ਤਾਕਤ ਐ, ਉਹ ਕਿੰਨੇ ਝੱਖੜ ਝੁੱਲੇ ਕੱਦਾ ਢਹਿ ਜਾਂਦਾ। ਓਏ ਤੁਰਿਆ ਫਿਰਦਾ ਪਿੱਛੇ ਕਿਸੇ ਦੀ ਤਾਕਤ ਹੈ, ਓਏ ਕਿੰਨੇ ਝੱਖੜ ਝੁੱਲੇ ਕੱਦਾ ਢਹਿ ਜਾਂਦਾ। ਉਸ ਤੋਂ ਨਾ ਅਹਿਸਾਨ ਕਰਾਵੀਂ ਭੁੱਲ ਕੇ ਵੀ, ਚਾਹ ਦਾ ਕੱਪ ਵੀ ਉਹਦਾ ਮਹਿੰਗਾ ਪੈ ਜਾਂਦਾ। ਓਏ ਉਸ ਤੋਂ ਨਾ ਅਹਿਸਾਨ ਕਰਾਵੀਂ ਭੁੱਲ ਕੇ ਵੀ, ਚਾਹ ਦਾ ਕੱਪ ਵੀ ਉਹਦਾ ਮਹਿੰਗਾ ਪੈ ਜਾਂਦਾ। ਓਏ ਦੇਬੀ ਤੇਰੇ ਵਿੱਚ ਨੁਕਸ ਤਾਂ ਹੋਵਣਗੇ, ਓ ਦੇਬੀ ਤੇਰੇ ਵਿੱਚ ਨੁਕਸ ਤਾਂ ਹੋਵਣਗੇ, ਐਵੇਂ ਨਹੀਂ ਕੋਈ ਕਿਸੇ ਦੇ ਮੂੰਹੋਂ ਲੈ ਜਾਂਦਾ, ਐਵੇਂ ਨਹੀਂ ਕੋਈ ਕਿਸੇ ਦੇ ਮੂੰਹੋਂ ਲੈ ਜਾਂਦਾ। ਸੋ ਦੋਸਤੋ, ਜਿਹੜਾ ਮੇਰਾ ਨੁਕਸ ਉਹਨਾਂ ਨੂੰ ਲੱਗਿਆ, ਕਹਿੰਦੇ ਜੀ ਪਿੰਦਰ ਅੜਬ ਆ, ਇਹ ਗਾਲਾਂ ਕੱਢਦਾ। ਉਹ ਤਾਂ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਵੀ ਉਵੇਂ ਹੀ ਸੀ, ਹੁਣ ਵੀ ਉਵੇਂ ਹੀ ਆ ਅਤੇ ਗਾਹਾਂ ਨੂੰ ਵੀ ਇੱਦਾਂ ਹੀ ਰਹਿਣਾ। ਇਸੇ ਕਰਕੇ ਭਾਈ ਆਪਾਂ ਆਪਦਾ ਰਾਹ ਹੀ ਅੱਡ ਚੁਣ ਲਿਆ ਵੀ ਇਹ ਨੁਕਸ ਤਾਂ ਹੁਣ ਨਿਕਲਣ ਵਾਲਾ ਹੈ ਹੀ ਨਹੀਂ, ਕਿਉਂਕਿ ਜੇ ਹੁਣ ਸੱਚ ਬੋਲੇ ਤੋਂ ਕਹੋਗੇ ਵੀ ਇਹ ਅੜਬ ਆ, ਫਿਰ ਤਾਂ ਬੜੀ ਮਾੜੀ ਗੱਲ ਆ। ਠੀਕ ਆ, ਫਿਰ ਇਹ ਤਾਂ ਐਵੇਂ ਹੀ ਰਹਿਣਾ। ਆਪਾਂ ਤਾਂ ਭਾਈ ਆਪਾਂ ਤਾਂ ਜਿੱਦਾਂ ਦੇ ਹੈਗੇ ਆ ਠੀਕ ਆ, ਠੀਕ ਆ।
ਜਿਹਦਾ ਕਰਦੇ ਆ ਦਿਲੋਂ ਕਰਦੇ ਆ, ਜਿਹਨੂੰ ਛੱਡਦੇ ਆ ਉਹਨੂੰ ਦਿਲੋਂ ਛੱਡਦੇ ਆ, ਪਰ ਜਿਹਦੀ ਖਾਤਰ ਮੈਂ ਕਹਿ ਰਿਹਾ ਉਹਨੂੰ ਮੈਂ ਛੱਡਿਆ ਨਹੀਂ, ਠੀਕ ਆ। ਉਹਦੇ ਵਿੱਚ ਕੋਈ ਹੋਰ ਬੰਦਾ ਆ ਵੜਿਆ ਸੀ, ਉਹਦੇ ਕਰਕੇ ਹੁਣ ਉਹ ਬੰਦਾ ਜਿਹੜਾ ਵਿੱਚ ਵੜਿਆ ਹੋਇਆ ਉਹਦੇ ਨਾਲ ਮੇਰੀ ਬਣਦੀ ਨਹੀਂ, ਠੀਕ ਆ ਨਾ। ਸੋ ਇਸ ਕਰਕੇ ਸੋਚਿਆ ਮੈਂ ਛੱਡ ਯਾਰ, ਕੋਈ ਗੱਲ ਨਹੀਂ। ਸੋ ਬੇਨਤੀ ਆ ਪਿਆਰ ਵਾਲਿਆਂ ਨੂੰ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।